ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਪਿੰਡ ਮਾਛੀਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਰਾਜਪਾਲ ਦੇ ਘਰ ਪਹੁੰਚ ਚੁੱਕੇ ਹਾਂ। ਇੱਕ ਵਹਿੜ ਹੀ ਰਹਿ ਗਈ ਆ, ਕੁਛ ਮਾਲ ਜਿਹੜਾ ਵਿਕ ਚੁੱਕਾ ਏ। ਇੱਕ ਗਾਈ ਤੇ ਦੋ ਕੁ ਮੱਝਾਂ ਸੀ ਜਿਹੜੀਆਂ ਸੇਲ ਹੋ ਚੁੱਕੀਆਂ ਏ ਤੇ ਹੁਣ ਇਹ ਗਾਈ ਰਹਿ ਗਈ। ਗਾਈ ਦੀ ਡਿਟੇਲ ਸਾਰੀ ਲੈ ਕੇ ਸਾਂਝੀ ਕਰਦੇ ਹਾਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਆ?
ਵਧੀਆ ਵਧੀਆ।
ਠੀਕ ਠਾਕ ਜੀ?
ਹਾਂਜੀ ਹਾਂਜੀ।
ਅੱਜ ਫਿਰ ਪਹਿਲਾਂ ਹੀ ਮਾਲ ਆਉਂਦਿਆਂ ਨੂੰ ਵੇਚਤਾ ਜੀ?
ਹਾਂਜੀ, ਪਹਿਲਾਂ ਵੀ ਇਹੋ ਇਕੱਲੀ ਰਹਿ ਗਈ।
ਇਹੋ ਰਹਿ ਗਈ ਆ?
ਹਾਂਜੀ।
ਹੁਣ ਇਹਦੀ ਵਾਰ ਗਈ ਹੈ?
ਹਾਂਜੀ।
ਤੇ ਐਡਰੈਸ ਦੱਸੀਏ।
ਐਡਰੈਸ ਪਿੰਡ ਮਾਛੀਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਅੱਛਾ। ਠੀਕ ਆ।
ਤੇ ਮੋਬਾਈਲ ਨੰਬਰ 8728 55139।
ਹਾਂ। ਤੇ ਕਿੰਨਵਾਂ ਸੂਆ ਏ?
ਇਹ ਪਹਿਲਾ ਸੂਆ।
ਤੇ ਮੂੰਹੋਂ?
ਚਾਰ ਦੰਦ।
ਚਾਰ ਦੰਦ।
ਹਾਂਜੀ।
ਦੁੱਧ ਚਵਾ ਜੂ 15 14 ਕਿਲੋ?
ਇਹ ਵੇਖੋ, ਮਤਲਬ ਚਵਾ ਸਕਦੀ ਆ।
ਚਵਾ
ਮਤਲਬ ਪੱਠੇ ਪੁੱਠੇ ਵੰਡ ਵੁੰਡ ਚ ਚੰਗਾ ਪਾਵੇ ਕੋਈ।
ਠੀਕ ਆ, ਖੁੱਲ ਗਏ। ਲਓ ਭਾਈ ਸੱਜਣੋ, 14-15 ਕਿਲੋ ਦੁੱਧ ਤੇ ਉਮੀਦ ਕਰਦੇ ਹਾਂ ਕਿ ਚਵਾਊ, ਕਿਉਂ ਪਹਿਲਣ ਵੱਛੀ ਆ, ਸੁਥਰੀ ਆ, ਥਣ ਸੋਹਣਾ ਲੱਗਾ। ਠੀਕ ਆ ਜੀ, ਤੇ ਪ੍ਰਿੰਟ ਪ੍ਰਿੰਟ ਬੜਾ ਸੋਹਣਾ ਲੱਗਾ। ਲਓ ਜੀ, ਲੈ ਆਓ ਇਹਨੂੰ। ਲਓ ਜੀ, ਬਾਕੀ ਥਣ ਥੁਣ ਬੜਾ ਸੋਹਣਾ ਹੈ, ਭਲਾ ਭੁਲਾ ਪਾ ਕੇ ਅਡਰ ਕੁਆਲਿਟੀ ਜਿੰਨੀ ਵੀ ਇਹ ਸਾਰੀ ਬੈਗ ਹੀ ਆਊਗੀ ਸੱਜਣੋ। ਲਓ ਜੀ, ਬਾਕੀ ਇਹਦਾ ਮੁੱਲ ਕੀ ਰਹਿ ਗਿਆ?
ਮੁੱਲ ਇਹਦਾ 50।
ਅੱਛਾ।
ਤੇ ਦੋ ਛੱਡ ਦਾਂਗੇ 50।
ਨਹੀਂ, ਜਾਇਜ਼ ਜਿਹਾ ਕਰੋ, ਪੱਧਰ ਜਿਹਾ ਆਪੇ ਦੱਸ ਦਿਓ।
ਹਜ਼ਾਰ ਹੋਰ ਛੱਡ ਦਾਂਗੇ।
ਇੱਕੋ ਗੱਲ ਕਰੋ।
ਹਜ਼ਾਰ ਹੋਰ ਛੱਡ ਦਾਂਗੇ, 46 ਦੇ ਦਾਂਗੇ।
ਨਹੀਂ, ਫਿਕਸ ਜਿਹਾ ਕਰ ਦਈਏ।
ਪੂਰੇ 45 ਦੇ ਦਾਂਗੇ।
1000 ਮੇਰੇ ਵੱਲੋਂ ਛੱਡ ਦਿਓ, 44 ਦੇ ਦਿਓ।
ਚੱਲ 44।
ਠੀਕ ਆ, ਠੀਕ। ਲਓ ਭਾਈ ਸੱਜਣੋ, 44,000 ਦੀ ਇਹ ਵੈੜ ਪਹਿਲਾ ਸੂਆ ਜਿਹੜੀ ਮਿਲ ਜੂਗੀ, ਚਾਰ ਦੰਦ ਮੂੰਹੋਂ।
ਦੰਦ ਚੈੱਕ ਕਰਾ।
ਤੇ ਡੱਬੀ ਵੈੜ ਆ, ਸੋਹਣੀ ਪੂਰੀ ਤੇ ਪ੍ਰਿੰਟ ਬੜਾ ਸੋਹਣਾ। ਪਿੰਡ ਮਾਛੀਕੇ ਪਹੁੰਚ ਕੇ ਨਰਖ ਪਰਖ ਕਰਕੇ ਤਸੱਲੀ ਤੇ ਲੈ ਕੇ ਜਾਇਓ। ਤੇ ਤੁਹਾਡੇ ਵੱਲੋਂ ਪਿਆਰ ਭਰੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ ਸਾਰਿਆਂ ਦਾ।